ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਉਂਗੀ ਮਟਰ ਸੋਇਆਬੀਨ ਦੀ ਸਬਜ਼ੀ। ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਬਣਨੀ ਹੈ, ਬਹੁਤ ਹੀ ਸਵਾਦ ਲੱਗਦੀ ਹੈ ਇਹ ਸਬਜ਼ੀ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਮਟਰ ਨਿਊਟਰੀ ਦੀ ਸਬਜ਼ੀ ਬਣਾਉਣ ਵਾਸਤੇ ਮੈਂ ਇੱਥੇ ਤਾਜ਼ੇ ਹਰੇ ਮਟਰ ਲਏ ਨੇ। ਮੈਂ ਫਰੋਜ਼ਨ ਮਟਰ ਦਾ ਇਸਤੇਮਾਲ ਨਹੀਂ ਕੀਤਾ ਸਬਜ਼ੀ ਬਣਾਉਣ ਵਾਸਤੇ, ਮੈਂ ਇੱਥੇ ਤਾਜ਼ੇ ਹਰੇ ਮਟਰ ਦਾ ਹੀ ਇਸਤੇਮਾਲ ਕੀਤਾ ਹੈ। ਤੇ ਨਾਲ ਹੀ ਇੱਥੇ ਮੈਂ ਨਿਊਟਰੀ ਲੈ ਲਈ ਹੈ। ਇਸ ਨੂੰ ਕਈ ਨਿਊਟਰੀ ਵੀ ਕਹਿੰਦੇ ਨੇ, ਕਈ ਸੋਇਆਬੀਨ ਵੀ ਕਹਿੰਦੇ ਨੇ। ਤੇ ਮੈਂ ਥੋੜੀ ਜੀ ਘੱਟ ਮੋਟੀ ਵਾਲੀ ਲਈ ਇੱਥੇ ਸੋਇਆਬੀਨ, ਤੁਸੀਂ ਚਾਹੋ ਤਾਂ ਮੋਟੀ ਵਾਲੀ ਵੀ ਲੈ ਸਕਦੇ ਹੋ। ਇਹ ਦੋ ਤਰ੍ਹਾਂ ਦੀ ਆਂਦੀ ਹੈ, ਇੱਕ ਮੋਟੀ ਸੋਇਆਬੀਨ ਤੇ ਇੱਕ ਥੋੜੀ ਜਿਹੀ ਘੱਟ ਮੋਟੀ ਵਾਲੀ। ਤੇ ਨਾਲ ਹੀ ਇੱਥੇ ਮੈਂ ਲੈ ਲਏ ਨੇ ਦੋ ਪਿਆਜ਼, ਉਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ, ਤੇ ਤਿੰਨ ਟਮਾਟਰ, ਚਾਰ ਤੋਂ ਪੰਜ ਹਰੀਆਂ ਮਿਰਚਾਂ, ਤੇ ਨਾਲ ਹੀ ਮੈਂ ਲਸਣ ਅਦਰਕ ਦੀ ਪੇਸਟ ਬਣਾ ਕੇ ਰੱਖ ਲਿੱਤੀ ਹੈ ਦੋ ਵੱਡੇ ਚਮਚ, ਇਹ ਵੀ ਇਸਤੇਮਾਲ ਕਰਾਂਗੇ। ਤੇ ਜਿਹੜੇ ਟਮਾਟਰ ਤੇ ਹਰੀਆਂ ਮਿਰਚਾਂ ਹੈਗੀਆਂ ਨੇ, ਇਹਨਾਂ ਦੀ ਵੀ ਆਪਾਂ ਪੇਸਟ ਬਣਾ ਕੇ ਇਸਤੇਮਾਲ ਕਰਾਂਗੇ। ਤੇ ਚਲੋ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ ਹੁਣ। ਸਭ ਤੋਂ ਪਹਿਲਾਂ ਤਾਂ ਨਿਊਟਰੀ ਨੂੰ ਡੋਂਗੇ ਦੇ ਵਿੱਚ ਪਾ ਕੇ ਇਸ ਨੂੰ ਦੋ ਤਿੰਨ ਵਾਰੀ ਧੋ ਲੈਣਾ ਪਹਿਲਾਂ। ਉਸ ਤੋਂ ਬਾਅਦ ਇਸ ਦੇ ਵਿੱਚ ਗੁਨਗੁਨਾ ਪਾਣੀ, ਯਾਨੀ ਕਿ ਘੱਟ ਗਰਮ ਪਾਣੀ ਆਪਾਂ ਇਸ ਦੇ ਵਿੱਚ ਪਾਣਾ ਹੈ। ਪਾਣੀ ਬਹੁਤ ਜ਼ਿਆਦਾ ਗਰਮ ਵੀ ਨਹੀਂ ਕਰਨਾ, ਗੁਨਗੁਨਾ ਜਿਹਾ ਪਾਣੀ ਇਹਦੇ ਵਿੱਚ ਪਾਵਾਂਗੇ। ਪਹਿਲਾਂ ਇਹਨੂੰ ਦੋ ਤਿੰਨ ਵਾਰੀ ਧੋ ਲੈਂਦੇ ਹਾਂ। ਤੇ ਨਿਊਟਰੀ ਨੂੰ ਮੈਂ ਧੋ ਲਿਆ, ਇਸ ਦੇ ਵਿੱਚ ਹੁਣ ਹਲਕਾ ਗੁਨਗੁਨਾ ਪਾਣੀ ਪਾ ਦਿੱਤਾ ਤੇ ਇਸ ਨੂੰ ਤਕਰੀਬਨ ਪੰਦਰਾਂ ਵੀਹ ਮਿੰਟ ਲਈ ਇਸੇ ਤਰ੍ਹਾਂ ਭਿੱਜਿਆ ਹੋਇਆ ਰਹਿਣ ਦਾਂਗੇ। ਓਨੀ ਦੇਰ ਤੱਕ ਆਪਾਂ ਤੜਕੇ ਦੀ ਤਿਆਰੀ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਕੜਾਈ ਦੇ ਵਿੱਚ ਇੱਕ ਕੜਛੀ ਤੇਲ ਦੀ ਪਾ ਲਿੱਤੀ ਹੈ। ਮੈਂ ਇੱਥੇ ਰਿਫਾਈਨਡ ਆਇਲ ਪਾਇਆ, ਤੁਸੀਂ ਕੋਈ ਵੀ ਤੇਲ, ਚਾਹੇ ਓਲਿਵ ਆਇਲ 'ਚ ਵੀ ਇਹ ਸਬਜ਼ੀ ਬਣਾ ਸਕਦੇ ਹੋ, ਦੇਸੀ ਘਿਓ 'ਚ ਵੀ ਬਣਾ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਪਹਿਲਾਂ ਥੋੜੀ ਦੇਰ ਗਰਮ ਹੋਣ ਦੇਵਾਂਗੇ। ਤੇਲ ਗਰਮ ਹੋ ਚੁੱਕਾ ਹੈ, ਹੁਣ ਇਸ ਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ, ਇੱਕ ਦਾਲਚੀਨੀ ਦਾ ਟੁਕੜਾ ਤੇ ਮੋਟੀ ਇਲਾਇਚੀ। ਮੋਟੀ ਇਲਾਇਚੀ ਨੂੰ ਮੈਂ ਦਰਦਰਾ ਜਿਹਾ ਇਸ ਤਰ੍ਹਾਂ ਪੀਸ ਲਿਆ। ਇੱਕ ਤੋਂ ਡੇਢ ਮਿੰਟ ਲਈ ਇਹਨੂੰ ਪਹਿਲਾਂ ਭੁੰਨ ਲੈਣਾ। ਤਕਰੀਬਨ ਇੱਕ ਤੋਂ ਡੇਢ ਮਿੰਟ ਹੋ ਚੁੱਕਾ ਹੈ। ਹੁਣ ਇਹਦੇ ਵਿੱਚ ਪਾ ਦਾਂਗੇ ਲਸਣ ਅਦਰਕ ਦੀ ਪੇਸਟ। ਲਸਣ ਅਦਰਕ ਦੀ ਪੇਸਟ ਨੂੰ ਬਰਾਊਨ ਹੋਣ ਤੱਕ ਭੁੰਨ ਲੈਣਾ। ਜੇ ਮਸਾਲੇ ਚੰਗੀ ਤਰ੍ਹਾਂ ਭੁੰਨੇ ਹੋਏ ਹੋਣਗੇ, ਸਬਜ਼ੀ ਤਾਂ ਹੀ ਜ਼ਿਆਦਾ ਸਵਾਦ ਬਣਦੀ ਹੈ, ਤੇ ਇਸ ਲਈ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਚਾਰ ਤੋਂ ਪੰਜ ਮਿੰਟ ਲੱਗੇ ਨੇ ਤੇ ਮੀਡੀਅਮ ਫਲੇਮ ਦੇ ਉੱਪਰ ਲਸਣ ਅਦਰਕ ਬਹੁਤ ਵਧੀਆ ਤਰੀਕੇ ਨਾਲ ਭੁੰਨਿਆ ਗਿਆ। ਤੇ ਹੁਣ ਇਸ ਦੇ ਵਿੱਚ ਪਾ ਦਾਂਗੇ ਪਿਆਜ਼ ਤੇ ਇਸ ਨੂੰ ਵੀ ਮੀਡੀਅਮ ਫਲੇਮ ਦੇ ਉੱਪਰ ਹੀ ਬਰਾਊਨ ਹੋਣ ਤੱਕ ਭੁੰਨਣਾ ਹੈ।
ਲਾਈਟ ਬਰਾਊਨ ਹੋ ਗਏ ਨੇ, ਹੁਣ ਇਸ ਦੇ ਵਿੱਚ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ ਦੀ ਪੇਸਟ। ਟਮਾਟਰ ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਮਸਾਲੇ ਨੂੰ ਬਹੁਤ ਚੰਗੀ ਤਰ੍ਹਾਂ ਭੁੰਨਣਾ ਹੈ। ਤੇ ਜਦੋਂ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਦੀ ਪੇਸਟ ਪਾਣੀ ਹੈ ਤਾਂ ਇਹਦੇ ਨਾਲ ਹੀ ਆਪਾਂ ਪਾਊਡਰ ਵਾਲੇ ਮਸਾਲੇ ਵੀ ਪਾ ਦੇਣੇ ਨੇ। ਟਮਾਟਰ ਦੀ ਪੇਸਟ ਪਾਉਣ ਦੇ ਨਾਲ ਹੀ ਇੱਥੇ ਆਪਾਂ ਪਾ ਦੇਣੀ ਹੈ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਇਹ ਆਪਾਂ ਰੰਗਤ ਦੇ ਲਈ ਪਾਈਏ। ਤੇ ਨਾਲ ਹੀ ਇਸ ਦੇ ਪਾ ਦੇਣੀ ਆਪਾਂ ਅੱਧਾ ਚਮਚ ਭਰ ਕੇ ਹਲਦੀ ਪਾਊਡਰ ਤੇ ਅੱਧਾ ਚਮਚ ਕਾਲੀ ਮਿਰਚ ਪਾਊਡਰ ਦਾ। ਤੇ ਨਾਲ ਹੀ ਇੱਥੇ ਪਾ ਦੇਣਾ ਆਪਾਂ ਇੱਕ ਚਮਚ ਭਰ ਕੇ ਸੁੱਕਾ ਧਨੀਆ ਪਾਊਡਰ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈ। ਦੋ ਮਿੰਟ ਲਗਾਤਾਰ ਹਿਲਾਉਣ ਤੋਂ ਬਾਅਦ ਇਸ ਨੂੰ ਹੁਣ ਢੱਕ ਕੇ ਰੱਖ ਦਾਂਗੇ ਤਾਂ ਜੋ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਜਾਏ। ਤਕਰੀਬਨ ਚਾਰ ਤੋਂ ਪੰਜ ਮਿੰਟ ਲਈ ਇਸ ਨੂੰ ਲੋ ਟੂ ਮੀਡੀਅਮ ਫਲੇਮ ਤੇ ਰੱਖਣਾ ਇਸੇ ਤਰ੍ਹਾਂ ਹੀ। ਪੰਜ ਮਿੰਟ ਹੋ ਗਏ ਨੇ, ਖੋਲ ਕੇ ਚੈੱਕ ਕਰ ਲੈਂਦੇ ਆਪਾਂ ਤੇ ਮਸਾਲਾ ਬਹੁਤ ਵਧੀਆ ਤਰੀਕੇ ਨਾਲ ਭੁੰਨਿਆ ਗਿਆ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਮਸਾਲਾ ਜਿੰਨਾ ਜ਼ਿਆਦਾ ਵਧੀਆ ਤਰੀਕੇ ਨਾਲ ਭੁੰਨਿਆ ਜਾਏਗਾ, ਉਨੀ ਜ਼ਿਆਦਾ ਵਧੀਆ ਸਬਜ਼ੀ ਬਣ ਕੇ ਤਿਆਰ ਹੋਣੀ ਹੈ। ਤੇ ਹੁਣ ਇਸ ਦੇ ਵਿੱਚ ਗਲਾਸ ਦਾ ਚੌਥਾ ਹਿੱਸਾ ਮੈਂ ਪਾਣੀ ਦਾ ਪਾ ਦਿੱਤਾ ਤੇ ਥੋੜੀ ਦੇਰ ਲਈ ਇਹਨੂੰ ਹੋਰ ਇਸੇ ਤਰ੍ਹਾਂ ਹੀ ਭੁੰਨ ਲੈਣਾ। ਫੇਰ ਤੋਂ ਇਸ ਨੂੰ ਢੱਕ ਕੇ ਪੰਜ ਮਿੰਟ ਲਈ ਭੁੰਨ ਲਾਂਗੇ। ਪੰਜ ਮਿੰਟ ਹੋ ਗਏ ਨੇ ਤੇ ਮਸਾਲੇ 'ਚ ਥੋੜਾ ਜਿਹਾ ਪਾਣੀ ਹੈਗਾ, ਇਹਨੂੰ ਹੋਰ ਆਪਾਂ ਭੁੰਨ ਲੈਂਦੇ ਆ ਜਦੋਂ ਤੱਕ ਇਹਦਾ ਪਾਣੀ ਸੁੱਕ ਜਾਏਗਾ, ਉਦੋਂ ਤੱਕ ਇਹਨੂੰ ਭੁੰਨ ਲੈਂਦੇ ਆ ਆਪਾਂ। ਟਮਾਟਰਾਂ ਦਾ ਪਾਣੀ ਕਾਫੀ ਜ਼ਿਆਦਾ ਸੁੱਕ ਚੁੱਕਾ ਹੈ ਤੇ ਮਸਾਲੇ ਨੇ ਤੇਲ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ। ਹੁਣ ਇਸ ਦੇ ਵਿੱਚ ਪਾ ਲਾਂਗੇ ਦੋ ਗਲਾਸ ਪਾਣੀ ਦੇ। ਇਹ ਆਪਾਂ ਗ੍ਰੇਵੀ ਦੇ ਵਾਸਤੇ ਪਾ ਰਹੇ ਹਾਂ, ਤੁਸੀਂ ਗ੍ਰੇਵੀ ਆਪਣੇ ਹਿਸਾਬ ਨਾਲ ਜੇ ਜ਼ਿਆਦਾ ਪਤਲੀ ਖਾਣੀ ਚਾਹੁੰਦੇ ਹੋ ਤਾਂ ਤੁਸੀਂ ਪਾਣੀ ਹੋਰ ਪਾ ਸਕਦੇ ਹੋ, ਜੇ ਘੱਟ ਖਾਣਾ ਚਾਹੁੰਦੇ ਹੋ ਤਾਂ ਪਾਣੀ ਘੱਟ ਪਾ ਸਕਦੇ ਹੋ। ਮੈਂ ਹਜੇ ਇੱਥੇ ਦੋ ਗਲਾਸ ਹੀ ਪਾਣੀ ਪਾਵਾਂਗੀ, ਜੇ ਜ਼ਰੂਰਤ ਲੱਗੇਗੀ ਤਾਂ ਬਾਅਦ ਵਿੱਚੋਂ ਪਤਲੀ ਕਰ ਲਾਂਗੇ, ਪਰ ਹਲੇ ਮੈਨੂੰ ਇਹ ਠੀਕ ਲੱਗ ਰਿਹਾ ਤੇ ਮੈਂ ਇੱਥੇ ਦੋ ਗਲਾਸ ਹੀ ਪਾਣੀ ਦੇ ਪਾਵਾਂਗੀ। ਤੇ ਇਸ ਨੂੰ ਇੱਕ ਉਬਾਲਾ ਆਉਣ ਦੇਵਾਂਗੇ, ਇਸ ਨੂੰ ਢੱਕ ਕੇ ਰੱਖ ਦਿੰਦੇ ਆ, ਉਬਾਲਾ ਛੇਤੀ ਨਾਲ ਆ ਜਾਏਗਾ। ਚਾਰ ਕੁ ਮਿੰਟ ਹੋ ਗਏ ਨੇ, ਹਾਈ ਫਲੇਮ ਕੀਤੀ ਹੋਈ ਸੀ ਆਪਾਂ ਤੇ ਉਬਾਲਾ ਬਹੁਤ ਹੀ ਛੇਤੀ ਆ ਗਿਆ। ਹੁਣ ਇਸ ਦੇ ਵਿੱਚ ਪਾ ਦਾਂਗੇ ਮਟਰ। ਮਟਰ ਨੂੰ ਮੈਂ ਚੰਗੀ ਤਰ੍ਹਾਂ ਧੋ ਲਿੱਤਾ ਤੇ ਇੱਕ ਚਮਚ ਭਰ ਕੇ ਸਵਾਦ ਦੇ ਅਨੁਸਾਰ ਨਮਕ। ਮੈਂ ਇੱਥੇ ਇੱਕ ਚਮਚ ਪਾਇਆ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ ਨਮਕ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ।
ਤੇ ਹੁਣ ਦਸ ਮਿੰਟ ਲਈ ਇਸ ਨੂੰ ਆਪਾਂ ਲੋ ਟੂ ਮੀਡੀਅਮ ਫਲੇਮ ਤੇ ਰੱਖ ਕੇ ਢੱਕ ਕੇ ਪਕਾਵਾਂਗੇ ਤਾਂ ਜੋ ਮਟਰ ਚੰਗੀ ਤਰ੍ਹਾਂ ਗਲ ਜਾਣ। ਦਸ ਮਿੰਟ ਹੋ ਗਏ ਨੇ, ਇਹਨੂੰ ਚੈੱਕ ਕਰ ਲਾਂਗੇ ਇੱਕ ਵਾਰੀ। ਤੇ ਮਟਰ ਬਹੁਤ ਵਧੀਆ ਤਰੀਕੇ ਨਾਲ ਗਲ ਚੁੱਕੇ ਨੇ। ਹੁਣ ਇਸ ਦੇ ਵਿੱਚ ਪਾ ਦਾਂਗੇ ਨਿਊਟਰੀ। ਨਿਊਟਰੀ ਸੋਇਆਬੀਨ ਦੇਖੋ ਭਿਗੋ ਕੇ ਰੱਖੀ ਹੋਈ ਸੀ ਤੇ ਕਾਫੀ ਵਧੀਆ ਤਰੀਕੇ ਨਾਲ ਇਹ ਫੁੱਲ ਚੁੱਕੀ ਹੈ, ਕਾਫੀ ਨਰਮ ਵੀ ਹੋ ਗਈ ਹੋਈ ਹੈ। ਤੇ ਇਸ ਨੂੰ ਨਿਚੋੜ ਕੇ, ਇਹਦਾ ਪਾਣੀ ਨਿਚੋੜ ਕੇ ਚੰਗੀ ਤਰ੍ਹਾਂ ਫਿਰ ਆਪਾਂ ਮਟਰ ਦੇ ਵਿੱਚ ਪਾਣਾ ਹੈ। ਚੰਗੀ ਤਰ੍ਹਾਂ ਇਸ ਨੂੰ ਨਿਚੋੜ ਲੈਣਾ ਹੈ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਆਪਾਂ ਇਸ ਨੂੰ ਢੱਕ ਕੇ ਲੋ ਟੂ ਮੀਡੀਅਮ ਫਲੇਮ ਤੇ ਚਾਰ ਤੋਂ ਪੰਜ ਮਿੰਟ ਲਈ ਹੋਰ ਪਕਾਉਣਾ ਹੈ, ਤਾਂ ਜੋ ਜਿਹੜਾ ਵੀ ਮਸਾਲੇ ਹੈਗੇ ਆ, ਮਸਾਲਿਆਂ ਦੀ ਗ੍ਰੇਵੀ ਹੈਗੀ ਹੈ, ਉਹ ਸੋਇਆਬੀਨ ਦੇ ਵਿੱਚ ਚੰਗੀ ਤਰ੍ਹਾਂ ਰਸ ਜੇ। ਤੇ ਇਸ ਨੂੰ ਢੱਕ ਕੇ ਪਕਾਵਾਂਗੇ ਆਪਾਂ ਹੁਣ। ਪੰਜ ਮਿੰਟ ਹੋ ਗਏ ਨੇ, ਸਬਜ਼ੀ ਨੂੰ ਚੈੱਕ ਕਰਦੇ ਹਾਂ। ਸਬਜ਼ੀ ਦੇਖੋ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਗਰਮ ਮਸਾਲਾ। ਮੈਂ ਇੱਥੇ ਅੱਧਾ ਚਮਚ ਗਰਮ ਮਸਾਲੇ ਦਾ ਪਾਇਆ ਤੇ ਨਾਲ ਹੀ ਇੱਥੇ ਪਾ ਦਾਂਗੇ ਇੱਕ ਚਮਚ ਦੇ ਕਰੀਬ ਆਪਾਂ ਪਾ ਦੇਣੀ ਨੇ ਕਸੂਰੀ ਮੇਥੀ, ਨਾਲ ਹੀ ਪਾ ਦੇਣਾ ਹਰਾ ਧਨੀਆ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਸਬਜ਼ੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਗਈ ਹੈ। ਸੋਇਆਬੀਨ ਦੀ ਸਬਜ਼ੀ ਬਣਾਉਣ ਦਾ ਸਭ ਤੋਂ ਪਰਫੈਕਟ ਤਰੀਕਾ ਹੀ ਇਹੀ ਹੈ। ਜਿੰਨੀ ਜ਼ਿਆਦਾ ਇਹ ਵਧੀਆ ਲੱਗ ਰਹੀ ਹੈ, ਇਹ ਖਾਣ ਵਿੱਚ ਵੀ ਓਨੀ ਹੀ ਸਵਾਦ ਬਣੀ ਹੈ। ਤੇ ਹੁਣ ਇਹਨੂੰ ਸਰਵ ਕਰਦੇ ਹਾਂ। ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਕਿਵੇਂ ਦੀ ਲੱਗੀ, ਤੇ ਨਾਲ ਹੀ ਤੁਸੀਂ ਅਗਲੀ ਕਿਹੜੀ ਰੈਸਿਪੀ ਦੇਖਣਾ ਚਾਹੁੰਦੇ ਹੋ, ਮੈਨੂੰ ਜਰੂਰ ਕਮੈਂਟ ਦੇ ਵਿੱਚ ਲਿਖ ਕੇ ਦੱਸਿਆ ਕਰੋ। ਗਰਮਾ ਗਰਮ ਨਿਊਟਰੀ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਣਾ ਤੁਹਾਨੂੰ ਇਹ ਰੈਸਿਪੀ ਕਿਵੇਂ ਦੀ ਲੱਗੀ।